ਗੱਲ ਇਹ ਵੀ ਲੋਕਾਂ ਨੂੰ ਹਜੇ 84 ਭੁੱਲਿਆ ਨਹੀਂ ਸੀ ਤੇ ਆਹ ਨਵਾਂ ਕੰਮ ਸ਼ੁਰੂ ਹੋ ਗਿਆ। ਮੈਂ ਵੀ ਇਹਨਾਂ ਮਹਿਕਮੇ ਦਾ ਸਤਾਇਆ ਹੋਇਆ ਬੋਲਦਾ, ਮੈਂ ਉੱਦਾਂ ਨਹੀਂ ਬੋਲਦਾ ਹੈਗਾ, ਨਾ ਮੈਂ ਮਹਿਕਮੇ ਦਾ ਰਿਟਾਇਰ ਹੋਇਆ, ਮੈਂ ਵੀ ਸਤਾਇਆ ਮਹਿਕਮੇ। ਜੇ ਸਾਡੇ ਆਪਣੇ ਮਹਿਕਮੇ ਦੇ ਮੁਲਾਜ਼ਮਾਂ ਨਾਲ ਧੱਕਾ ਕਰ ਸਕਦੇ, ਜਨਤਾ ਨਾਲ ਕਿਉਂ ਨਹੀਂ ਧੱਕਾ ਹੋ ਸਕਦਾ?
ਤੇ ਉਦੋਂ ਦੋ ਹੀ ਤਿੰਨ ਮੁਲਾਜ਼ਮ ਗਏ ਸੀਗੇ ਜਿਨ੍ਹਾਂ ਦੇ ਜਿਹੜਾ ਹੈਗਾ ਗੋਲੀ ਜਵਾਬੀ ਫਾਇਰ ਹੋਇਆ, ਜਾਂ ਫਿਰ ਉਸ ਤੋਂ ਲਹਿਦਾ, ਮਤਲਬ ਜਦੋਂ ਜਾਂਦੇ ਨੇ ਤੇ ਉਦੋਂ ਕਿੰਨੇ ਬੰਦੇ ਜਾਂਦੇ?
ਨਹੀਂ, ਦੋ ਤਿੰਨ ਬੰਦੇ ਕੋਈ ਗਏ ਹੋਣ, ਮੇਰੇ ਹਿਸਾਬ ਨਾਲ 40-50 ਬੰਦਿਆਂ ਤੋਂ ਘੱਟ ਬੰਦਾ ਨਹੀਂ ਨਾਲ ਗਏ ਹੋਣਗੇ ਲੈ ਕੇ।
ਫਿਰ ਕਿਵੇਂ ਗੋਲੀ ਵੱਜ ਗਈ ਫਿਰ?
ਮੈਂ ਇਹੋ ਤੇ ਗੱਲ ਕਰਦਾ ਕਿ ਜਦੋਂ ਦੇਖੋ ਤੁਸੀਂ ਬੰਦਾ ਲੈ ਕੇ ਗਏ ਹੋ, ਰਿਕਵਰੀ ਵਾਸਤੇ ਲੈ ਕੇ ਗਏ ਹੋ, ਫਿਰ ਤੁਸੀਂ ਕਹਿੰਦੇ ਹੋ ਝਾੜੀਆਂ ਦੇ ਵਿੱਚ ਲੁਕੇ ਸੀ। ਕੀ ਜਦੋਂ ਤੁਸੀਂ ਰਿਕਵਰੀ ਵਾਸਤੇ ਲੈ ਕੇ ਗਏ ਹੋ, ਤੁਹਾਡਾ ਬੰਦਾ ਪਹਿਲਾਂ ਕੋਈ ਨਹੀਂ ਪਹੁੰਚਿਆ ਉੱਥੇ?
ਇਹ ਐਨਕਾਊਂਟਰ ਹੋਇਆ ਜਾਂ ਫਿਰ ਕਰਵਾਇਆ ਗਿਆ?
ਮੈਂ ਕਹਿੰਦਾ ਭਗਵੰਤ ਮਾਨ ਨੇ ਦੇਖੋ ਕਹਿ ਰਿਹਾ ਜੀ ਇਹ ਜੀ ਅਸੀਂ 24 ਘੰਟੇ ਐਨਕਾਊਂਟਰ ਕਰ, ਫਿਰ ਪੁਲਿਸ ਕਹੀ ਜਾਂਦੀ ਹੈ ਵੀ ਐਨਕਾਊਂਟਰ ਨਹੀਂ ਹੋਇਆ। ਚਲੋ ਅਸੀਂ ਮਾਰਨਾ ਤੇ ਬਾਅਦ ਦੀ ਗੱਲ, ਤੁਹਾਡੇ ਕੋਲ ਉਹਨਾਂ ਦਾ ਬੰਦਾ ਜ਼ਖਮੀ ਵੀ ਨਹੀਂ ਹੋ ਸਕਿਆ। ਸੋਚੋ ਸਹੀ ਕਿ ਜੇ ਤੁਸੀਂ 30-40 ਬੰਦੇ ਵੀ ਗਏ ਹੋਵੋਗੇ ਤੇ ਉਹ ਦੋ ਬੰਦਿਆਂ ਨੇ ਆ ਕੇ ਤੁਹਾਨੂੰ ਵਖਤ ਪਾ ਦਿੱਤਾ।
ਇੰਨੀ ਛੇਤੀ 24 ਘੰਟਿਆਂ ਦੇ ਵਿੱਚ, ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਫੜ ਲਿਆ, ਤੇ ਪੁਲਿਸ ਮਤਲਬ ਇੰਨੀ ਸਾਡੀ ਪੁਲਿਸ ਸਟਰੋਂਗ ਹੈਗੀ, ਇੰਨੀ ਇੰਟੈਲੀਜੈਂਸ ਸਟਰੋਂਗ ਹੈ ਕਿ 24 ਘੰਟਿਆਂ ਦੇ ਵਿੱਚ ਫੜ ਲਿਆ, ਤੇ ਇਹ ਗੱਲ ਸੱਚ ਹੈ?
ਭਗਵੰਤ ਮਾਨ ਸਾਹਿਬ ਦੇ ਚੁਟਕਲੇ ਸੁਣਾਉਣ ਦੇ ਵਿੱਚ ਮਾਹਿਰ ਨੇ ਬਹੁਤ ਜ਼ਿਆਦਾ, ਠੀਕ ਹੈ। ਉਹਨਾਂ ਨੇ ਸੁਣਾਤਾ ਜੀ 24 ਘੰਟਿਆਂ 'ਚ ਫੜ ਲਿਆ, ਪਰ ਉਧਰ ਪੁਲਿਸ ਇਹ ਚੁਟਕਲਾ ਹੀ ਹੈ।
ਇਹ ਚੁਟਕਲਾ ਸੀਗਾ?
ਸਰਕਾਰ ਦੇ ਬਿਆਨ ਕੁਝ ਹੋਰ ਨੇ, ਪੁਲਿਸ ਦੇ ਬਿਆਨ ਕੁਝ ਹੋਰ ਨੇ।
ਅਬੋਹਰ ਮਾਮਲੇ ਦੇ ਉੱਪਰ ਪੰਜਾਬ ਪੁਲਿਸ ਦਾ ਪਹਿਲਾ ਐਨਕਾਊਂਟਰ ਅਤੇ ਉਸ ਤੋਂ ਬਾਅਦ ਯੂ ਟਰਨ ਲੈਣਾ ਲੋਕਾਂ ਨੂੰ ਇਸ ਵਕਤ ਚੁੱਭ ਰਿਹਾ ਹੈ। ਲੋਕ ਸਵਾਲ ਚੱਕ ਰਹੇ ਨੇ। ਭੁਪਿੰਦਰ ਸਿੰਘ ਹੋਰੀ ਉਹਨਾਂ ਵਿੱਚੋਂ ਇੱਕ ਨੇ। ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਬਈ ਪੰਜਾਬ ਪੁਲਿਸ ਨੇ ਯੂ ਟਰਨ ਹੀ ਕਿਉਂ ਲਿਆ। ਪਹਿਲਾਂ ਤਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦੇਣ ਦੇ ਲਈ। ਅੱਛਾ, ਸੁਣਦੇ ਸੀਗੇ ਕਿ ਬਈ ਪੰਜਾਬ ਪੁਲਿਸ ਨੇ ਐਨਕਾਊਂਟਰ ਕਰਤਾ, ਪੰਜਾਬ ਪੁਲਿਸ ਨੇ ਆਹ ਕਰਤਾ, ਉਹ ਕਰਤਾ, ਉਹ 'ਤੇ ਸਵਾਲ ਹੁੰਦੇ ਸੀ। ਹੁਣ ਪੰਜਾਬ ਪੁਲਿਸ ਯੂ ਟਰਨ ਲੈਂਦੀ ਪਈ, ਇਹ ਪਹਿਲੀ ਵਾਰੀ ਦੇਖਿਆ ਹੈਗਾ ਹੈ। ਤੇ ਇਹ ਪਹਿਲਾਂ ਵੀ ਹੁੰਦੇ ਸੀਗੇ ਤੇ ਜਾਂ ਫਿਰ ਹੁਣੀ ਹੋਇਆ ਇਹ ਚੀਜ਼?
ਸਤਿ ਸ਼੍ਰੀ ਅਕਾਲ ਜੀ ਮੇਰੇ ਸਰੋਤਿਆਂ ਨੂੰ ਜਿੰਨੇ ਵੀ ਦੇਖ ਰਹੇ ਨੇ। ਗੱਲ ਇਹ ਵੀ ਲੋਕਾਂ ਨੂੰ ਹਜੇ 84 ਭੁੱਲਿਆ ਨਹੀਂ ਸੀ ਤੇ ਆਹ ਨਵਾਂ ਕੰਮ ਸ਼ੁਰੂ ਹੋ ਗਿਆ। ਨਵਾਂ ਕੰਮ ਸ਼ੁਰੂ ਦਾ ਹੋ ਗਿਆ, ਪਹਿਲਾਂ ਚਿੱਟੇ ਵਾਲਾ ਸ਼ੁਰੂ ਹੋ ਗਿਆ। ਚਿੱਟੇ ਨੂੰ ਖਤਮ ਕਰਨ ਵਿੱਚ ਜ਼ੋਰ ਲਾਇਆ ਜੀ, ਯੁੱਧ ਨਸ਼ਿਆਂ ਵਿਰੁੱਧ ਚਿੱਟਾ ਖਤਮ ਕਰਨ ਵਾਸਤੇ ਬਹੁਤ ਜ਼ੋਰ ਲਾਇਆ। ਉਹਦੇ ਵਿੱਚ ਫੜੇ ਵੀ ਬੰਦੇ, ਚਿੱਟੇ ਦੇ ਮੇਨ ਸਮਗਲਰ ਫੜੇ ਵੀ, ਫੜਨੇ ਵੀ ਚਾਹੀਦੇ, ਖਤਮ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਸਾਡੇ ਪੰਜਾਬ ਦੀ ਜਵਾਨੀ ਖਤਮ ਹੋਣ ਤੇ ਆ ਗਈ।
ਹੁਣ ਰਹੀ ਗੱਲ ਦੂਜੇ ਪਾਸੇ ਵੀ ਐਨਕਾਊਂਟਰ ਦੀ, ਇਹ ਐਨਕਾਊਂਟਰ ਹੋਰ ਵੀ ਹੋ ਰਹੇ ਨੇ। ਤੁਸੀਂ ਰੋਜ਼ ਸੁਣਦੇ ਹੋ ਜੀ, ਫਲਾਣੀ ਜਗ੍ਹਾ ਉੱਥੇ ਰਿਕਵਰੀ ਕਰਨ ਗਏ ਸੀ, ਉੱਥੇ ਐਨਕਾਊਂਟਰ ਹੋਇਆ ਜੀ, ਉੱਥੇ ਗੋਲੀ ਲੱਗ ਗਈ ਜੀ, ਕਿਸੇ ਦੇ ਆਹ ਹੋ ਗਿਆ, ਕਿਸੇ ਦੇ ਹੋ ਗਿਆ। ਜਿਹੜੀ ਲੱਤ 'ਚ ਗੋਲੀ ਲੱਗਦੀ, ਸਾਰਿਆਂ ਨੂੰ ਪਤਾ, ਗਿੱਟੇ 'ਤੇ ਗੋਲੀ ਲੱਗਦੀ ਹੈ। ਹੁਣ ਗੱਲ ਦੂਜੀ ਇਹ ਆ ਗਈ ਕਿ ਇਹਨਾਂ ਨੂੰ ਜਿਹੜੇ ਆ ਜਸਪ੍ਰੀਤ ਤੇ ਉਹ ਮੁੰਡਾ ਦੂਜਾ ਸੀ ਨਾਲ, ਉਹਨਾਂ ਰਿਕਵਰੀ ਕਰਨ ਵਾਸਤੇ ਉਸ ਕੇਸ ਦੇ ਵਿੱਚ ਜਿੱਥੇ ਵਰਮਾ ਜੀ ਸਾਡੇ ਇੱਕ ਬਹੁਤ ਵੱਡੇ ਵਪਾਰੀ ਸੀ ਜਿਨ੍ਹਾਂ ਦੇ ਮਰਡਰ ਹੋਇਆ, ਉਸ ਸਬੰਧ ਦੇ ਵਿੱਚ ਇਹ ਬੰਦੇ ਦੋ ਫੜੇ ਸੀ। ਇਹਨਾਂ ਨੂੰ ਉੱਥੇ ਰਿਕਵਰੀ ਕਰਨ ਵਾਸਤੇ ਲੈ ਕੇ ਗਏ। ਜਿੱਥੇ ਰਿਕਵਰੀ ਕਰਨ ਵਾਸਤੇ ਲੈ ਗਏ, ਉੱਥੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਇਹਨਾਂ ਦੇ ਦੋ ਸਾਥੀ ਉੱਥੇ ਝਾੜੀਆਂ ਦੇ ਵਿੱਚ ਲੁਕੇ ਸੀ, ਜਿਨ੍ਹਾਂ ਨੇ ਕਿ ਅੱਗੋਂ ਫਾਇਰਿੰਗ ਸ਼ੁਰੂ ਕਰਤੀ। ਠੀਕ ਹੈ ਜੀ। ਮੈਂ ਇਸ ਗੱਲ ਤੇ ਉੱਥੇ ਫਿਰ ਇਹ ਦੱਸਿਆ ਗਿਆ ਵੀ ਇਹ ਐਨਕਾਊਂਟਰ ਹੋਇਆ ਜੀ। ਸਾਡੇ ਇੱਕ ਥਾਣੇਦਾਰ ਭੁਪਿੰਦਰ ਸਿੰਘ, ਜਿਨ੍ਹਾਂ ਦੇ ਜੀ ਸਰਵਿਸ ਰਿਵਾਲਵਰ ਨਾਲ ਉਹਨਾਂ ਨੇ ਵੀ ਅੱਗੋਂ ਜਵਾਬੀ ਫਾਇਰ ਕੀਤਾ। ਮੈਂ ਸਾਡੇ ਪੁਲਿਸ ਅਫਸਰਾਂ ਨੂੰ ਮੈਂ ਇਸ ਗੱਲ ਦਾ ਸਵਾਲ ਪੁੱਛਣਾ ਚਾਹੁੰਦਾ, ਤੁਸੀਂ ਇਹ ਕਹਿ ਤਾ ਕਿ ਉੱਥੇ ਐਨਕਾਊਂਟਰ ਹੋਇਆ, ਗੋਲੀ ਵੱਜੀ, ਇਹ ਤਾਂ ਦੱਸਿਆ ਨਹੀਂ ਵੀ ਗੋਲੀ ਉਹਨਾਂ ਦੀ ਵੱਜੀ ਕਿ ਤੁਹਾਡੀ ਵੱਜੀ ਗੋਲੀ। ਦੋ ਗੱਲਾਂ ਆ ਗਈਆਂ ਨਾ ਐਨਕਾਊਂਟਰ ਦੇ ਵਿੱਚ, ਗੋਲੀ ਤੁਸੀਂ ਵੀ ਚਲਾਈ, ਉਹਨਾਂ ਨੇ ਵੀ ਚਲਾਈ, ਪਰ ਤੁਸੀਂ ਇਹ ਤਾਂ ਕਿਤੇ ਕਲੀਅਰ ਨਹੀਂ ਕੀਤਾ ਵੀ ਪੁਲਿਸ ਦੀ ਗੋਲੀ ਵੱਜੀ ਹੈ ਉਹਨਾਂ ਨੂੰ ਕਿ ਜਾਂ ਉਹਨਾਂ ਦੀ ਗੋਲੀ ਇਹਨਾਂ ਨੂੰ ਵੱਜੀ ਹੈ। ਇੱਥੇ ਦੋ ਸਵਾਲ ਖੜ੍ਹੇ ਹੁੰਦੇ ਨੇ। ਠੀਕ ਹੈ, ਜਿੱਥੋਂ ਕਲੀਅਰ ਹੁੰਦਾ, ਜੇ ਤੇ ਉਹਨਾਂ ਦੀ ਗੋਲੀ ਵੱਜੀ, it means ਆ ਵੀ ਐਨਕਾਊਂਟਰ ਹੋਇਆ, ਵੀ ਗੱਲਬਾਤ ਹੋਈ, ਕਿਉਂਕਿ ਇਹ ਤੇ ਹੁਣ ਸਾਰਾ ਮੈਡੀਕਲ ਰਿਪੋਰਟ 'ਚ ਆਏਗਾ ਨਾ, ਸਾਰਾ ਕੁਝ ਉਹਦੇ 'ਚ ਹੀ ਆਏਗਾ ਨਾ, ਜਦੋਂ ਆਪਾਂ ਪੋਸਟਮਾਰਟਮ ਕਰਾਂਗੇ, ਉਹਦੇ 'ਚ ਰਿਪੋਰਟ ਆਏਗਾ, ਉਹਦੀ ਰਿਪੋਰਟ ਜਾਏਗੀ, ਆਏਗਾ। ਦੂਜੀ ਗੱਲ, ਮੈਂ ਜਿਹੜੇ ਮੌਕੇ ਤੇ ਐਸਐਚਓ ਇੰਸਪੈਕਟਰ ਸੀ, ਮੈਂ ਉਹਨਾਂ ਨੂੰ ਇੱਕ ਗੱਲ ਇਹ ਕਹਿਣੀ ਚਾਹੁੰਦਾ, ਇਸ ਤੋਂ ਇਲਾਵਾ ਹੋਰ ਵੀ ਜਿੰਨੇ ਮੇਰੇ ਇੰਸਪੈਕਟਰ ਵੀਰ ਨੇ, ਜਿੰਨੇ ਵੀ ਜਿੱਥੇ ਵੀ ਪਰਚਾ ਹੁੰਦਾ ਇਹੋ ਜਿਹਾ ਹੁੰਦਾ, ਉੱਥੇ ਮੈਂ ਉਹਨਾਂ ਨੂੰ ਸਪੈਸ਼ਲ ਕਹਿਣਾ ਵੀ ਮੌਕੇ ਦੇ ਅਫਸਰ ਦੀ, ਐਸਐਸਪੀ ਚਾਹੇ ਡੀਆਈਜੀ ਹੋਵੇ, ਉਹਦੀ ਜਿਮਣੀ ਵਿੱਚ ਜ਼ਰੂਰ ਦਿਆ ਕਰੋ ਜੇ ਆਪਣੀ ਜਾਨ ਬਚਾਉਣੀ ਹੈ। ਨਹੀਂ ਤੇ ਤੁਸੀਂ ਰੋਜ਼ ਟੀਵੀ 'ਚ ਦੇਖਦੇ ਹੋ, ਕਿਸੇ ਨੂੰ 20 ਸਾਲ ਰਿਟਾਇਰ ਹੋਣ ਤੋਂ ਬਾਅਦ ਸਜ਼ਾ ਹੋ ਰਹੀ ਹੈ, ਕਿਸੇ ਨੂੰ 18 ਸਾਲ ਬਾਅਦ ਹੋ ਰਹੀ ਹੈ, ਕਈਆਂ ਨੂੰ 28 ਸਾਲਾਂ ਬਾਅਦ ਹੋ ਰਹੀ ਹੈ। ਤੇ ਇਹ ਨਾ ਹੋਵੇ ਕਿ ਹੁਣ ਇਸ ਵੇਲੇ ਤੁਸੀਂ ਕੰਮ ਕਰ ਜਾਓ ਤੇ ਬਾਅਦ ਵਿੱਚ ਤੁਸੀਂ ਜਦੋਂ ਰਿਟਾਇਰ ਹੋ ਜਾਓ ਤੇ ਬਾਅਦ 'ਚ ਸਜ਼ਾ ਹੋਵੇ। ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਤੀਜੀ ਗੱਲ ਇਹ ਹੈ ਕਿ ਸਾਡੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਜੀ ਐਨਕਾਊਂਟਰ ਕਰਤਾ ਜੀ ਬੰਦੇ ਦਾ, ਆਹ ਦੇਖੋ, ਆਹ ਆਪਣੇ ਸੋਸ਼ਲ ਮੀਡੀਆ ਚੈਨਲ ਤੇ ਪਾ ਰਹੇ ਨੇ ਵੀ ਆਹ ਜੀ ਐਨਕਾਊਂਟਰ ਕਰਤਾ। ਤੇ ਐਨਕਾਊਂਟਰ ਕਰਨ ਤੋਂ ਬਾਅਦ ਪੁਲਿਸ ਨੇ ਲੈ ਲਈ ਯੂ ਟਰਨ, ਕਿਉਂਕਿ ਇਸ ਸੰਬੰਧ ਵਿੱਚ ਮੈਂ ਕੱਲ੍ਹ ਵੀ ਕਿਹਾ ਸੀ ਇਹੋ interview ਦੇ ਵਿੱਚ, ਮੈਂ ਕਿਹਾ ਵੀ ਇਹ ਫੇਕ ਐਨਕਾਊਂਟਰ ਹੈ, ਇਹ ਕਹਾਣੀ ਕੁਛ ਹੋਰ ਹੈ, ਪੁਲਿਸ ਨੇ ਐਨਕਾਊਂਟਰ ਜਿਹੜਾ ਕੀਤਾ ਫੇਕ ਐਨਕਾਊਂਟਰ ਹੈ। ਉੱਥੋਂ ਹੋਰ ਵੀ ਪ੍ਰੈਸ ਮੀਡੀਆ ਤੇ ਹੋਰ ਵੀ ਮੇਰੇ ਕਈ ਵੀਰਾਂ ਨੇ ਇਹ ਕਿਹਾ ਵੀ ਇਹ ਫੇਕ ਐਨਕਾਊਂਟਰ ਹੈ, ਇਹ ਐਨਕਾਊਂਟਰ ਨਹੀਂ। ਉਹ ਗੱਲ ਉੱਥੋਂ ਸਾਫ਼ ਜ਼ਾਹਰ ਹੋ ਗਈ ਉਸ ਵੇਲੇ ਜਦੋਂ ਪੁਲਿਸ ਨੇ ਲੈ ਲਿਆ ਯੂ ਟਰਨ, ਜਿਹਦੇ ਵਿੱਚ ਕਹਿ ਤਾ ਕਿ ਅਸੀਂ ਰਿਕਵਰੀ ਕਰਨ ਗਏ ਸੀ, ਉੱਥੋਂ ਅੱਗੋਂ ਫਾਇਰਿੰਗ ਹੋ ਗਈ, ਉਹਦੇ ਵਿੱਚ ਇਹ ਮਾਰਿਆ ਗਿਆ। ਤੇ ਮੈਂ ਪੁਲਿਸ ਨੂੰ, ਆਪਣੇ ਅਫਸਰਾਂ ਨੂੰ ਇੱਕ ਬੇਨਤੀ ਕਰਦਾ ਕਿਉਂਕਿ ਮੈਂ ਵੀ ਤੁਹਾਡਾ ਹੀ ਸਤਾਇਆ ਹੋਇਆ, ਜਿੰਨੇ ਮੇਰੇ ਅਫਸਰ ਸੁਣਦੇ ਹੋਣਗੇ ਨਾ, ਮੈਂ ਤੁਹਾਡਾ ਹੀ ਸਤਾਇਆ ਆ। ਜਨਤਾ ਮੇਰੀ ਆਵਾਜ਼ ਸੁਣਦੀ ਨਾ, ਮੈਂ ਵੀ ਇਹਨਾਂ ਮਹਿਕਮੇ ਦਾ ਹੀ ਸਤਾਇਆ ਹੋਇਆ ਬੋਲਦਾ, ਮੈਂ ਉੱਦਾਂ ਨਹੀਂ ਬੋਲਦਾ ਹੈਗਾ, ਨਾ ਮੈਂ ਮਹਿਕਮੇ ਦਾ ਰਿਟਾਇਰ ਹੋਇਆ, ਮੈਂ ਵੀ ਸਤਾਇਆ ਮਹਿਕਮੇ ਦਾ। ਕਿਉਂਕਿ ਮਹਿਕਮਾ ਨੇ ਜੇ ਜਨਤਾ ਨਾਲ, ਜੇ ਸਾਡੇ ਆਪਣੇ ਮਹਿਕਮੇ ਦੇ ਮੁਲਾਜ਼ਮਾਂ ਨਾਲ ਧੱਕਾ ਕਰ ਸਕਦੀ, ਜਨਤਾ ਨਾਲ ਕਿਉਂ ਨਹੀਂ ਧੱਕਾ ਹੋ ਸਕਦਾ? ਹੋ ਸਕਦਾ, ਕੋਈ ਵੱਡੀ ਗੱਲ ਨਹੀਂ।
ਅੱਛਾ, ਤੁਹਾਨੂੰ ਕੀ ਲੱਗਦਾ ਹੈ, ਜਦੋਂ ਅਸਲੇ ਦੀ ਬਰਾਮਦਗੀ ਦੇ ਲਈ ਉਹਨਾਂ ਨੂੰ ਨਿਸ਼ਾਨਦੇਹੀ ਵਾਲੀ ਜਗ੍ਹਾ ਦੇ ਉੱਪਰ ਲੈ ਕੇ ਗਏ ਸੀਗੇ, ਤਾਂ ਉਦੋਂ ਦੋ ਹੀ ਤਿੰਨ ਮੁਲਾਜ਼ਮ ਗਏ ਸੀਗੇ ਜਿਨ੍ਹਾਂ ਦੇ ਜਿਹੜਾ ਹੈਗਾ ਗੋਲੀ ਜਵਾਬੀ ਫਾਇਰ ਹੋਇਆ, ਜਾਂ ਫਿਰ ਉਸ ਤੋਂ ਲਹਿਦਾ, ਮਤਲਬ ਜਦੋਂ ਜਾਂਦੇ ਨੇ ਤੇ ਉਦੋਂ ਕਿੰਨੇ ਬੰਦੇ ਜਾਂਦੇ ਸੀ ਤੁਹਾਡੇ ਨਾਲ? ਤੁਸੀਂ ਬਹੁਤ ਕੰਮ ਕੀਤਾ।
ਨਹੀਂ, ਦੋ ਤਿੰਨ ਬੰਦੇ ਕੋਈ ਗਏ ਹੋਣਗੇ, ਮੇਰੇ ਹਿਸਾਬ ਨਾਲ 40-50 ਬੰਦਿਆਂ ਤੋਂ ਘੱਟ ਬੰਦਾ ਨਹੀਂ ਨਾਲ ਗਏ ਹੋਣਗੇ ਲੈ ਕੇ।
ਫਿਰ ਕਿਵੇਂ ਗੋਲੀ ਵੱਜ ਗਈ ਫਿਰ?
ਮੈਂ ਇਹੋ ਤੇ ਗੱਲ ਕਰਦਾ ਕਿ ਜਦੋਂ ਦੇਖੋ ਤੁਸੀਂ ਬੰਦਾ ਲੈ ਕੇ ਗਏ ਹੋ, ਰਿਕਵਰੀ ਵਾਸਤੇ ਲੈ ਕੇ ਗਏ ਹੋ, ਫਿਰ ਤੁਸੀਂ ਕਹਿੰਦੇ ਹੋ ਝਾੜੀਆਂ ਦੇ ਵਿੱਚ ਲੁਕੇ ਸੀ ਉਹ। ਕੀ ਜਦੋਂ ਤੁਸੀਂ ਰਿਕਵਰੀ ਵਾਸਤੇ ਲੈ ਗਏ ਹੋ, ਤੁਹਾਡਾ ਬੰਦਾ ਪਹਿਲਾਂ ਕੋਈ ਨਹੀਂ ਪਹੁੰਚਿਆ ਉੱਥੇ? ਮੈਂ ਇੱਕੋ ਗੱਲ ਪਹਿਲਾਂ ਤੁਹਾਨੂੰ ਸ਼ਾਇਦ ਕਹੀ ਹੈ, ਮੈਂ ਕਿਹਾ ਜਦੋਂ ਗੋਲੀ ਲੱਗੀ, ਉਹਨੇ ਕਿਹਾ ਆਪਣੇ ਸਰਵਿਸ ਰਿਵਾਲਵਰ ਤੋਂ, ਕਿ ਉਹ ਇੱਕੋ ਹੀ ਬੰਦਾ ਰਿਵਾਲਵਰ ਲੈ ਗਿਆ ਸੀ, ਬਾਕੀ ਕੋਈ ਬੰਦਾ ਨਹੀਂ ਸੀ ਉੱਥੇ ਹੈਗਾ? ਇੱਕੋ ਹੀ ਬੰਦੇ ਕੋਲ ਰਿਵਾਲਵਰ ਸੀ, ਇੱਕੋ ਬੰਦੇ ਕੋਲ ਰਿਵਾਲਵਰ ਨਾਲ ਗੋਲੀ ਲੱਗੀ, ਦੂਜੇ ਜਿਹੜੇ ਬੰਦਿਆਂ ਨੇ ਗੋਲੀ ਚਲਾਈ, ਇਹ ਤਾਂ ਪਤਾ ਲੱਗੇ, ਇਹ ਤੇ ਗੌਰਮੈਂਟ ਸ਼ੋਅ ਕਰੇ ਕਿ ਗੋਲੀ ਜਿਹੜੀ ਬੰਦੇ ਮਾਰੇ ਗਏ ਉਹਨਾਂ ਨੂੰ ਕਿੰਨਾ ਦੀ ਲੱਗੀ। ਕਿਉਂਕਿ ਮੁਕਾਬਲੇ ਦੌਰਾਨ ਗੋਲੀ ਦੋਵੇਂ ਪਾਸੇ ਬਰਾਬਰ ਚੱਲੀ, ਉਹਨਾਂ ਵੱਲੋਂ ਵੀ ਚੱਲੀ, ਇਹਨਾਂ ਵੱਲੋਂ ਵੀ ਚੱਲੀ। ਪਰ ਇਹ ਤਾਂ ਕਦੇ ਸ਼ੋਅ ਨਹੀਂ ਕੀਤਾ ਵੀ ਗੋਲੀ ਉਹਦੀ ਲੱਗੀ ਕਿ ਉਹਦੀ ਲੱਗੀ।
ਲੱਗਦਾ ਤੁਹਾਨੂੰ ਮੁਕਾਬਲਾ ਹੋਇਆ ਹੋਣਾ ਜਾਂ ਫਿਰ ਗੋਲੀ ਚੱਲੀ ਹੋਣੀ ਉਸ ਵੇਲੇ?
ਜਿਹੜਾ ਤੇ ਹੁਣ ਮੈਂ ਤੇ ਕੱਲ੍ਹ ਦੇ ਐਨਕਾਊਂਟਰ ਤੋਂ ਇਹ ਕਰਦਾ ਵੀ ਯੂ ਟਰਨ ਲੈ ਗਏ, ਹੁਣ ਪਤਾ ਨਹੀਂ ਗੋਲੀ ਕਿਹਦੀ ਚੱਲੀ ਕਿਹਦੇ ਨਹੀਂ, ਤੇ ਉਹਨਾਂ ਮੌਕੇ ਤੇ ਮੈਂ ਉੱਥੇ ਹਾਜ਼ਰ ਨਹੀਂ ਸੀ।
ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਕਿ ਵੀ 24 ਘੰਟਿਆਂ ਦੇ ਵਿੱਚ ਅਬੋਹਰ ਮਾਮਲੇ ਦੇ ਵਿੱਚ ਜਿਹੜੇ ਮੁਲਜ਼ਮ ਸੀਗੇ ਉਹਨਾਂ ਨੂੰ ਪੁਲਿਸ ਨੇ ਢੇਰ ਕਰ ਦਿੱਤੇ, ਤੇ ਉਹ ਪ੍ਰਚਾਰ ਪੂਰੇ ਭਾਰਤ ਦੇ ਵਿੱਚ ਹੁਣ ਫੈਲ ਰਿਹਾ ਹੈਗਾ ਹੈ। ਤੁਸੀਂ ਕਹਿੰਦੇ ਹੋ ਵੀ ਪੰਜਾਬ ਪੁਲਿਸ ਨੇ ਬੇੜਾ ਗਰਕ ਕਰਤਾ ਸਰਕਾਰ ਦਾ।
ਮੈਂ ਕਹਿੰਦਾ ਭਗਵੰਤ ਮਾਨ ਨੇ ਦੇਖੋ ਕਹਿ ਰਿਹਾ ਨਹੀਂ ਇਹ ਜੀ ਅਸੀਂ 24 ਘੰਟੇ ਐਨਕਾਊਂਟਰ ਕਰ, ਫਿਰ ਪੁਲਿਸ ਕਹੀ ਜਾਂਦੀ ਹੈ ਵੀ ਐਨਕਾਊਂਟਰ ਨਹੀਂ ਹੋਇਆ। ਦੋਵੇਂ ਗੱਲਾਂ ਨਾ, ਪਹਿਲਾਂ ਪੁਲਿਸ ਨੇ ਐਨਕਾਊਂਟਰ ਦਾ ਕਹਿ ਕੇ ਵੀ ਐਨਕਾਊਂਟਰ ਹੋ ਗਿਆ ਜੀ, ਬੰਦੇ ਫੜੇ ਗਏ, ਮਾਰਤੇ ਦੋ ਬੰਦੇ। ਫਿਰ ਜਦੋਂ ਇਸ ਗੱਲ ਦਾ ਰੌਲਾ ਪਿਆ, ਸੋਸ਼ਲ ਮੀਡੀਆ ਦਾ ਰੌਲਾ ਪਿਆ ਵੀ ਇਹ ਐਨਕਾਊਂਟਰ ਫੇਕ ਹੈ, ਪੁਲਿਸ ਯੂ ਟਰਨ ਲੈ ਕੇ ਨਾਲ ਹੀ ਕਹਾਣੀ ਬਣਾਤੀ।
ਫਿਰ ਬਦਨਾਮੀ ਕਿਹਦੀ ਹੋਈ ਫਿਰ?
ਬਦਨਾਮੀ ਸਰਕਾਰ ਦੀ ਤੇ ਸਾਡੇ ਅਫਸਰਾਂ ਦੀ, ਜਿਨ੍ਹਾਂ ਨੇ ਯੂ ਟਰਨ ਲਿਆ। ਪਹਿਲਾਂ ਕਿਉਂ ਇਹਨਾਂ ਅਫਸਰਾਂ ਨੇ ਕਿਹਾ ਵੀ ਇਹ ਐਨਕਾਊਂਟਰ ਹੋਇਆ, ਬਾਅਦ 'ਚ ਇਹਨਾਂ ਨੇ ਯੂ ਟਰਨ ਲੈ ਕੇ ਕਹਿ ਤਾ ਜੀ ਇਹ ਅਸੀਂ ਰਿਕਵਰੀ ਕਰਨ ਵਾਸਤੇ ਗਏ ਸੀ, ਤੇ ਉੱਥੇ ਅੱਗੋਂ ਉਹਨਾਂ ਦੇ ਜਿਹੜੇ ਨਾਲ ਦੇ ਸਾਥੀ ਸੀ ਉਹ ਉੱਥੇ ਖੜ੍ਹੇ ਸੀ, ਝਾੜੀਆਂ ਦੇ ਵਿੱਚ ਲੁਕੇ ਸੀ। ਜਦੋਂ ਝਾੜੀਆਂ 'ਚ ਲੁਕੇ ਸੀ ਤੁਸੀਂ, ਜੋ ਗੋਲੀ ਚੱਲੀ ਹੈ ਤਾਂ ਉਹਨਾਂ ਦੇ ਬੰਦਾ ਤੁਹਾਡੇ ਕੋਲ ਕੋਈ ਜ਼ਖਮੀ ਵੀ ਨਹੀਂ ਹੋ ਸਕਿਆ। ਚਲੋ ਅਸੀਂ ਮਾਰਨਾ ਤੇ ਬਾਅਦ ਦੀ ਗੱਲ, ਤੁਹਾਡੇ ਕੋਲ ਉਹਨਾਂ ਦਾ ਬੰਦਾ ਜ਼ਖਮੀ ਵੀ ਨਹੀਂ ਹੋ ਸਕਿਆ। ਸੋਚੋ ਸਹੀ ਕਿ ਜੇ ਤੁਸੀਂ 30-40 ਬੰਦੇ ਵੀ ਗਏ ਹੋਵੋਗੇ ਤੇ ਉਹ ਦੋ ਬੰਦਿਆਂ ਨੇ ਆ ਕੇ ਤੁਹਾਨੂੰ ਵਖਤ ਪਾ ਦਿੱਤਾ। ਮੈਂ ਇਸ ਗੱਲ ਤੇ ਵੀ ਸ਼ੱਕ ਜ਼ਾਹਿਰ ਕਰਦਾ ਵੀ ਕਿ ਸ਼ੱਕ ਜ਼ਰੂਰ ਹੈਗਾ, ਜੋ ਕਿ ਥੋੜ੍ਹੇ ਦਿਨਾਂ 'ਚ ਉਹ ਵੀ ਕਲੀਅਰ ਹੋ ਜਾਏਗਾ ਕਿ ਕੀ ਇਹ ਗੱਲਬਾਤ ਹੋਈ ਕਿ ਨਹੀਂ ਹੋਈ।
ਇਹ ਐਨਕਾਊਂਟਰ ਹੋਇਆ ਜਾਂ ਫਿਰ ਕਰਵਾਇਆ ਗਿਆ?
ਇਹ ਮੌਕੇ ਦੇ ਹਾਲਾਤਾਂ ਮੁਤਾਬਕ ਤੇ ਇਹ ਲੱਗਦਾ ਪਿਆ ਵੀ ਐਨਕਾਊਂਟਰ ਕਰਾਇਆ ਗਿਆ, ਤੇ ਦੋਵਾਂ ਦੇ ਵਿੱਚ ਫਰਕ ਹੈ। ਹੁਣ ਪਹਿਲਾਂ ਤੇ ਇਹਨਾਂ ਨੇ ਕਹਿ ਤਾ ਵੀ ਐਨਕਾਊਂਟਰ ਹੋਇਆ, ਤੁਸੀਂ ਦੇਖੋ ਨਾ, ਪਹਿਲਾਂ ਐਨਕਾਊਂਟਰ ਤੁਸੀਂ ਕਹਿ ਤਾ ਹੋਇਆ, ਕੱਲ੍ਹ ਤੁਸੀਂ ਨਾਲ ਹੀ ਬਦਲ ਦਿੱਤੀ ਕਹਾਣੀ ਵੀ ਜੀ ਅਸੀਂ ਉੱਥੇ ਗਏ ਸੀ ਲੈਣ ਵਾਸਤੇ, ਉੱਥੇ ਐਨਕਾਊਂਟਰ ਹੋ ਗਿਆ ਜਿਹਨਾਂ ਨੇ ਕੀਤਾ। ਇਸ ਚੀਜ਼ਾਂ ਦੋਵਾਂ 'ਚ ਫਰਕ ਆ ਜਾਂਦਾ ਨਾ। ਹੁਣ ਇਹ ਤਾਂ ਮੌਕੇ ਦੇ ਹਾਲਾਤ ਮੁਤਾਬਕ ਥੋੜ੍ਹੀ ਦੇਰ ਤੱਕ ਪਤਾ ਲੱਗ ਜੂਗਾ ਵੀ ਇਹ ਕੀ ਹੋਇਆ, ਕਲੀਅਰ ਹੋਇਆ, ਕਿਉਂਕਿ ਜਿਹੜੇ ਬੰਦੇ ਉੱਥੇ ਆਏ ਸੀ ਉਹਨਾਂ ਦੇ ਗੋਲੀ ਨਹੀਂ ਲੱਗੀ ਤੇ ਉਹ ਐਨਕਾਊਂਟਰ ਕਰਕੇ ਚਲੇ ਗਏ ਤੇ ਬੰਦੇ ਦੋ ਮਾਰ ਦਿੱਤੇ। ਉਹ ਜਦ ਕਿ ਉਹਨਾਂ ਦੇ ਘਰ ਦੇ ਬਿਆਨ ਆ ਰਹੇ ਵੀ ਨਹੀਂ, ਸਾਡੇ ਬੰਦਿਆਂ ਨੂੰ ਘਰੋਂ ਬੱਚਿਆਂ ਨੂੰ ਚੁੱਕ ਕੇ ਲੈ ਗਏ।
ਅੱਛਾ।
ਇਸ ਵੇਲੇ ਅਬੋਹਰ ਦੇ ਵਿੱਚ ਤਿੰਨ ਮਰਡਰ ਹੋ ਗਏ, ਦੋ ਇਹ ਹੋ ਗਏ, ਇੱਕ ਜਿਹੜਾ ਵਪਾਰੀ ਮਾਰਿਆ, ਤਿੰਨ ਮਰਡਰ ਹੋ ਗਏ, ਪਰ ਅਜੇ ਰਿਕਵਰੀ ਕੋਈ ਵੀ ਨਹੀਂ ਹੋਈ।
ਰਿਕਵਰੀ ਕੋਈ ਨਹੀਂ ਹੋਈ, ਮਰਡਰ ਤਿੰਨ ਹੋ ਗਏ।
ਮਰਡਰ ਤਿੰਨ ਹੋ ਗਏ, ਰਿਕਵਰੀ ਕੋਈ ਨਹੀਂ ਹੋਈ। ਇੱਥੋਂ ਸਾਫ਼ ਜ਼ਾਹਰ ਹੁੰਦਾ ਕਿ ਸਾਡੀ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਹੈ। ਇਹਨੂੰ ਢਿੱਲੀ ਕਾਰਗੁਜ਼ਾਰੀ ਕਹਿ ਦਈਏ ਜਾਂ ਇਹਨੂੰ ਇਹ ਕਹਿ ਦਈਏ ਕਿ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਕਿਉਂਕਿ ਇਹ ਇੱਕਦਮ ਪੁਲਿਸ ਵੀ ਰੱਬ ਨਹੀਂ ਹੈਗਾ ਵੀ ਜਿਹੜਾ ਇੱਕਦਮ ਫੜ ਲਵੇ ਇਹਨਾਂ ਬੰਦਿਆਂ ਨੂੰ। ਕੋਈ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਤੇ ਦੇ ਨਹੀਂ ਗਿਆ ਵੀ ਹਾਂਜੀ ਅਸੀਂ ਮਾਰ ਚੱਲੇ ਹਾਂ ਬੰਦਾ ਤੇ ਫਲਾਣੀ ਜਗ੍ਹਾ ਖੜ੍ਹੇ ਹਾਂ। ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਬੰਦਿਆਂ ਨੂੰ ਫੜਨ ਦੀ, ਕਿਉਂਕਿ ਮਰਡਰ ਕਿਤੇ ਵੀ ਆ, ਕੋਈ ਵੀ ਹੋਇਆ, ਜਿੱਥੇ ਵੀ ਲੁੱਟ ਖੋਹ ਕੋਈ ਵੀ ਹੋਈ, ਫੜੇ ਜਾਂਦੇ ਨੇ। ਅੱਜ ਨਹੀਂ ਤਾਂ ਕੱਲ੍ਹ ਫੜੇ ਜਾਣਗੇ। ਪੁਲਿਸ ਕੋਸ਼ਿਸ਼ ਕਰ ਰਹੀ ਹੈ, ਉਹ ਜਲਦੀ ਫੜੇ ਜਾਣਗੇ, ਉਹ ਫੜ ਕੇ ਤੁਹਾਡੇ ਸਾਹਮਣੇ ਆਏ ਜਾਣਗੇ ਕਿ ਕੀ ਹੁੰਦਾ। ਜੇ ਉਹ ਬੰਦੇ ਇਹੋ ਜਿਹਾ ਮਰਡਰ, ਇਹੋ ਜਿਹਾ ਐਨਕਾਊਂਟਰ ਕਰ ਸਕਦੇ ਨੇ, ਉਹ ਬੰਦੇ ਆ ਕੇ ਜੇ ਪੁਲਿਸ ਦੇ ਫਾਇਰਿੰਗ ਕਰ ਸਕਦੀ ਹੈ, ਤੇ ਹੋ ਸਕਦਾ ਉਹ ਕਿਤੇ ਜਦੋਂ ਫੜਨਗੇ ਪੁਲਿਸ ਨਾਲ ਫਿਰ ਵੀ ਮੁਕਾਬਲਾ ਉਹਨਾਂ ਦਾ ਹੋ ਸਕਦਾ। ਠੀਕ ਹੈ ਨਾ? ਇਹਨਾਂ ਸਾਰੀਆਂ ਚੀਜ਼ਾਂ ਨੂੰ ਪੁਲਿਸ ਨੇ ਧਿਆਨ 'ਚ ਰੱਖ ਕੇ ਕਰਨਾ। ਫੜਨਗੇ ਬੰਦੇ, ਪੁਲਿਸ ਫੜ ਲਏਗੀ, ਫੜਨ ਦੇ ਵਿੱਚ ਕੋਈ ਪੁਲਿਸ ਦੀ ਕਮੀ ਨਹੀਂ ਹੋਏਗੀ, ਕਿਉਂਕਿ ਇਸ ਵੇਲੇ ਜੇ ਪੁਲਿਸ ਨਹੀਂ ਫੜਦੀ ਤੇ ਪੁਲਿਸ ਦਾ ਅਕਸ ਖਰਾਬ ਹੁੰਦਾ ਜਨਤਾ
ਅੱਛਾ, ਇੰਨੀ ਛੇਤੀ 24 ਘੰਟਿਆਂ ਦੇ ਵਿੱਚ, ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਵੀ 24 ਘੰਟਿਆਂ ਦੇ ਵਿੱਚ ਫੜ ਲਿਆ, ਤੇ ਪੁਲਿਸ ਮਤਲਬ ਇੰਨੀ ਸਾਡੀ ਪੁਲਿਸ ਸਟਰੋਂਗ ਹੈਗੀ, ਇੰਨੀ ਇੰਟੈਲੀਜੈਂਸ ਸਟਰੋਂਗ ਹੈ ਕਿ 24 ਘੰਟਿਆਂ ਦੇ ਵਿੱਚ ਫੜ ਲਿਆ, ਤੇ ਇਹ ਗੱਲ ਸੱਚ ਹੈ?
ਪੁਲਿਸ ਦੇ ਭਗਵੰਤ ਮਾਨ ਸਾਹਿਬ ਦੇ ਚੁਟਕਲੇ ਸੁਣਾਉਣ ਦੇ ਵਿੱਚ ਮਾਹਿਰ ਨੇ ਬਹੁਤ ਜ਼ਿਆਦਾ, ਠੀਕ ਹੈ। ਉਹਨਾਂ ਨੇ ਸੁਣਾਤਾ ਜੀ 24 ਘੰਟਿਆਂ 'ਚ ਫੜ ਲਿਆ, ਪਰ ਉਧਰ ਪੁਲਿਸ ਇਹ ਚੁਟਕਲਾ ਹੀ ਹੈ।
ਚੁਟਕਲਾ ਸੀਗਾ?
ਜਦੋਂ ਆਹ ਦੇਖੋ ਚੁਟਕਲਾ ਚੁਟਕਲਾ ਸੁਣਾਤਾ ਉਹਨੇ, 24 ਘੰਟੇ 'ਚ ਫੜ ਲਿਆ, ਜਦ ਕਿ ਫੜਿਆ ਹੈ ਨਹੀਂ ਬੰਦਾ ਕੋਈ ਵੀ। ਉਲਟਾ ਦੇ ਕਹਿੰਦੇ 24 ਘੰਟੇ 'ਚ ਬੰਦੇ ਜੀ ਅਸੀਂ ਫੜ ਕੇ ਐਨਕਾਊਂਟਰ ਵੀ ਕਰ ਦਿੱਤਾ।
ਫਿਰ ਪੁਲਿਸ ਕਿਉਂ ਕਹਿੰਦੀ ਪਈ ਬਈ ਉਹ ਤਾਂ ਐਨਕਾਊਂਟਰ ਹੋ ਗਿਆ?
ਪੁਲਿਸ ਨੇ ਐਨਕਾਊਂਟਰ ਇਹ ਨਹੀਂ ਕਿਹਾ ਹੋ ਗਿਆ, ਪੁਲਿਸ ਨੇ ਐਨਕਾਊਂਟਰ ਇਹ ਕਿਹਾ ਵੀ ਅਸੀਂ ਬੰਦੇ ਫੜੇ ਸੀ, ਬੰਦਿਆਂ ਕੋਲ ਰਿਕਵਰੀ ਲੈਣ ਕਰਨ ਗਏ ਸੀ, ਉੱਥੇ ਉਹਨਾਂ ਨੇ ਅਸਲਾ ਦੱਬਿਆ ਸੀ ਜਿਹੜਾ ਅਸੀਂ ਲੈਣ ਗਏ ਸੀ, ਉੱਥੇ ਐਨਕਾਊਂਟਰ ਹੋਇਆ। ਇਹ ਨਹੀਂ ਕਿਹਾ ਵੀ ਭਗਵੰਤ ਮਾਨ ਵੀ ਅਸੀਂ ਫੜ ਕੇ ਬੰਦੇ ਮਾਰ ਦਿੱਤੇ ਨੇ।
ਫਿਰ ਭਗਵੰਤ ਮਾਨ ਹੋਰੀ ਮਤਲਬ ਉਹ ਪਾਈ ਜਾ ਰਹੇ ਨੇ, ਉਹਨਾਂ ਨੂੰ ਫਿਰ ਪਤਾ ਹੀ ਨਹੀਂ, ਮਤਲਬ ਗਿਆਨ ਹੀ
ਉਹ ਪਤਾ, ਸਾਰਾ ਕੁਝ ਪਤਾ। ਮੈਂ ਤੇ ਇਹੋ ਗੱਲ ਕਹਿਣਾ ਵੀ ਸਰਕਾਰ ਨੂੰ ਔਰ ਪੁਲਿਸ ਨੂੰ ਰਲ ਮਿਲ ਕੇ ਗੱਲਬਾਤ ਕਰ ਲੈਣੀ ਚਾਹੀਦੀ ਵੀ ਅਸੀਂ ਕੀ ਗੱਲ ਕਹਿਣੀ। ਸਰਕਾਰ ਦੇ ਬਿਆਨ ਕੁਝ ਹੋਰ ਨੇ, ਪੁਲਿਸ ਦੇ ਬਿਆਨ ਕੁਝ ਹੋਰ ਨੇ।
ਸਵਾਲ ਤਾਂ ਬਹੁਤ ਵੱਡਾ ਤੁਸੀਂ ਚੱਕ ਰਹੇ ਹੋ ਕਿ ਵੀ ਸਰਕਾਰ ਤੇ ਪੁਲਿਸ ਦੇ ਵਿੱਚ ਤਾਲਮੇਲ ਹੀ ਨਹੀਂ ਹੈਗਾ।
ਨਹੀਂ ਹੈਗਾ। ਤਾਲਮੇਲ ਇਹਨਾਂ ਦਾ ਹੋਵੇ ਤੇ ਇੱਕ ਹੋਵੇ। ਸਰਕਾਰ ਕਹਿੰਦੀ ਵੀ ਆ ਜਿਹੜੇ ਐਨਕਾਊਂਟਰ ਕਰ ਦਿੱਤਾ ਜੀ ਬੰਦੇ ਫੜ ਕੇ, ਅਸੀਂ 24 ਘੰਟਿਆਂ 'ਚ ਬੰਦੇ ਫੜ ਲਏ, ਜਦ ਕਿ ਪੁਲਿਸ ਫੜ ਕੇ ਬੰਦੇ ਉਹਨਾਂ ਨੂੰ ਲੈ ਕੇ ਰਿਕਵਰੀ ਵਾਸਤੇ, ਐਨਕਾਊਂਟਰ ਤੇ ਹੋ ਗਏ ਤਿੰਨ। ਇੱਕ ਬੰਦਾ ਉਹ ਮਾਰ ਦਿੱਤਾ, ਪਹਿਲਾ ਮਾਰਤਾ, ਦੂਜਾ ਇਹਨਾਂ ਨੇ ਆਹ ਬੰਦੇ ਦੋ ਮਾਰਤੇ ਜਿਹੜੇ ਉਹ ਬੰਦੇ ਸੀ ਉਹਨਾਂ ਦੇ ਨਾਲ ਦੇ ਵਿੱਚੋਂ। ਤਿੰਨ ਤਿੰਨ ਮਰਡਰ ਹੋ ਗਏ ਨਾ ਉੱਥੇ, ਤੇ ਤਿੰਨਾਂ ਮਰਡਰਾਂ ਦੀ ਰਿਕਵਰੀ ਕੋਈ ਵੀ ਨਹੀਂ ਹੋਈ। ਸਰਕਾਰ ਝੂਠਾ ਜਿਹੜੇ ਇਹੋ ਜਿਹੀਆਂ ਕਹਾਣੀਆਂ ਨਾ ਪਾਵੇ, ਜਨਤਾ ਨੂੰ ਗੁੰਮਰਾਹ ਨਾ ਕਰੇ, ਕੋਈ ਪੁਲਿਸ ਨੂੰ ਵੀ ਗੁੰਮਰਾਹ ਨਾ ਕਰੋ। ਪੁਲਿਸ ਫਿਰ ਕੰਮ ਕਰਨ ਦੇ ਵਿੱਚ ਪੁਲਿਸ ਦਾ ਧਿਆਨ ਘਟ ਜਾਂਦਾ, ਦੂਜੇ ਪਾਸੇ ਹੋ ਜਾਂਦਾ। ਔਰ ਮੈਂ ਉਹਨਾਂ ਦੀ ਮੈਂ ਪਹਿਲਾਂ ਵੀ ਵਾਰ-ਵਾਰ ਕਹਿੰਦਾ ਇੱਕੋ ਗੱਲ ਵੀ ਉਹਨਾਂ ਅਫਸਰਾਂ ਨੂੰ ਮੈਂ ਵਾਰ-ਵਾਰ ਕਹਿੰਦਾ ਜਿਹੜੇ ਐਸਐਚਓ ਨੇ ਵੀ ਜਿਮਣੀ ਜ਼ਰੂਰ ਇਹਨਾਂ ਨੂੰ ਦਵਾਇਆ ਕਰੋ, ਚਾਹੇ ਐਸਐਸਪੀ ਹੋਏ ਚਾਹੇ ਡੀਆਈਜੀ ਹੋਏ, ਇੱਕ ਜਿਮਣੀ ਜ਼ਰੂਰ ਦਵਾਇਆ ਕਰੋ, ਨਹੀਂ ਤੇ ਔਖਾ ਹੋ ਜਾਏਗਾ ਤੁਹਾਨੂੰ।
ਬਸ ਆਖਰੀ ਸਵਾਲ ਮੇਰਾ, ਵੱਡੀ ਵੱਡੀ ਹੈਡਿੰਗਾਂ ਲਿਖ ਹੁੰਦੀਆਂ ਨੇ ਕਿ ਬਈ ਸਰਕਾਰ ਨੇ ਅਤੇ ਪੰਜਾਬ ਪੁਲਿਸ ਨੇ ਮਿਲ ਕੇ 24 ਘੰਟਿਆਂ ਦੇ ਵਿੱਚ ਵੱਡੇ ਤਸਕਰ ਨੂੰ, ਵੱਡੇ ਗੈਂਗਸਟਰ ਨੂੰ, ਵੱਡੇ ਕਾਂਡ ਕਰਨ ਵਾਲਿਆਂ ਨੂੰ ਜਿਹੜਾ ਹੈਗਾ ਹੈ ਉਹ ਗੋਲੀ ਮਾਰ ਕੇ ਐਨਕਾਊਂਟਰ ਕਰ ਦਿੱਤਾ, ਜੇਲ੍ਹਾਂ ਪਿੱਛੇ ਧੱਕ ਦਿੱਤਾ। ਇਸ ਦੇ ਪਿੱਛੇ ਦੀ ਸੱਚਾਈ ਕੀ ਹੈਗੀ ਹੈ? ਕੀ ਇਹ ਜੋ ਐਨਕਾਊਂਟਰ ਹੁੰਦੇ ਨੇ ਇਹ ਸੱਚੇ ਹੁੰਦੇ ਨੇ ਜਾਂ ਫਿਰ ਪੁਲਿਸ ਵੱਲੋਂ ਫੇਕ ਤਰੀਕੇ ਦੇ ਨਾਲ ਬਣਾਏ ਹੋਏ ਐਨਕਾਊਂਟਰ ਨੇ?
ਰਿਕਵਰੀ ਤਾਂ ਅਸੀਂ ਮੰਨ ਲੈਂਦੇ ਵੀ ਬੰਦੇ ਫੜ ਲਏ, ਤੇ ਹੁਣ ਐਨਕਾਊਂਟਰ ਅਲੱਗ-ਅਲੱਗ ਜਗ੍ਹਾ ਦਾ ਜਾਂਦੀ ਨਾ, ਕਿਸੇ ਜਗ੍ਹਾ ਤੇ ਕੋਈ ਸਟੇਜ ਹੈ, ਕਿਸੇ ਜਗ੍ਹਾ ਤੇ ਕੋਈ ਬੰਦਾ ਕਿਤੇ ਐਨਕਾਊਂਟਰ ਕਿਤੇ ਹੁੰਦਾ, ਕਿਤੇ ਹੁੰਦਾ। ਹਾਂ, ਅਲੱਗ-ਅਲੱਗ ਪੋਜੀਸ਼ਨ ਦਾ। ਹੁਣ ਮੈਨੂੰ ਤੁਸੀਂ ਕਿਸੇ ਇੱਕ ਦੀ ਬੰਦਾ ਹੀ ਜਵਾਬ ਦੇਣਾ।
ਅਬੋਹਰ ਦੀ ਦੱਸ ਦਿਓ ਤੁਸੀਂ।
ਅਬੋਹਰ ਵਾਲੇ ਤੁਸੀਂ ਦੇਖ ਲਓ, ਬੰਦੇ ਫੜ ਲਏ। ਬੰਦੇ ਫੜਨ ਤੋਂ ਬਾਅਦ ਉਹਨਾਂ ਨੂੰ ਰਿਕਵਰੀ ਕਰਨ ਵਾਸਤੇ ਲੈ ਗਏ ਨੇ, ਜਿਹਦੇ 'ਚ ਬੰਦੇ ਫੜਨ ਤੋਂ ਬਾਅਦ ਸਰਕਾਰ ਨੇ ਨਾਲ ਹੀ ਕਹਿ ਦਿੱਤਾ ਜੀ ਐਨਕਾਊਂਟਰ ਹੋ ਗਿਆ ਜੀ, ਜਦ ਕਿ ਗੱਲ ਹੋਈ ਨਹੀਂ। ਜਦ ਗੱਲ ਤੇ ਇਹ ਹੋਈ ਵੀ ਮੁਕਾਬਲਾ ਉਹਨਾਂ ਦਾ ਜਿਹੜੇ ਦੂਜੇ ਬੰਦੇ ਉਹਨਾਂ ਦੇ ਨਾਲ ਸੀ ਉਹਨਾਂ ਦੇ ਨਾਲ ਹੋਇਆ, ਤੇ ਸਰਕਾਰ ਨੇ ਆਪਣਾ ਪੱਲਾ ਝਾੜ ਦਿੱਤਾ ਜੀ ਐਨਕਾਊਂਟਰ ਹੋ ਗਿਆ ਜੀ, ਬੰਦੇ ਫੜ ਲਏ। ਭਈ ਜਨਤਾ ਜਿਹੜੀ ਏ ਉਹ ਸਾਡੇ ਹੱਕ 'ਚ ਰਹੇ ਜੀ। ਹਾਂਜੀ, ਪੁਲਿਸ ਦੇ ਜਿਹੜੀ ਸਰਕਾਰ ਦੀ ਬੜੀ ਮਦਦ ਸੀ, ਸਰਕਾਰ ਨੇ ਬੜੀ ਸਖਤ ਕਾਰਵਾਈ ਕੀਤੀ ਜਿਹਦੇ 'ਚ ਬੰਦੇ ਫੜੇ ਗਏ। ਇਸ ਕਰਕੇ ਮੈਂ ਪੁਲਿਸ ਨੂੰ ਵੀ ਸਰਕਾਰ ਨੂੰ ਬੇਨਤੀ ਕਰਦਾ ਵੀ ਗਲਤ ਅਫਵਾਹਾਂ ਨਾ ਉਠਾਓ ਜਿਹਦੇ ਵਿੱਚ ਜਨਤਾ ਗੁੰਮਰਾਹ ਹੁੰਦੀ। ਜਨਤਾ ਗੁੰਮਰਾਹ ਹੋ ਕੇ ਜਨਤਾ ਦਾ ਸਰਕਾਰ ਵੱਲੋਂ ਪੁਲਿਸ ਵੱਲੋਂ ਮਨੋਬਲ ਥੱਲੇ ਨੂੰ ਡਿੱਗਦਾ। ਇਸ ਕਰਕੇ ਜੋ ਸਹੀ ਗੱਲ ਉਹੀ ਕਰੋ। ਤੇ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਸਰਕਾਰ ਨੂੰ ਤੇ ਪੁਲਿਸ ਨੂੰ ਬੇਨਤੀ ਕਰਦਾ ਕਿ ਜੋ ਸਹੀ ਹੈ ਉਹੀ ਕਰੋ, ਜਨਤਾ ਨੂੰ ਗੁੰਮਰਾਹ ਨਾ ਕਰੋ।
ਠੀਕ ਹੈ, ਸ਼ੁਕਰੀਆ ਜੀ। ਤਾਂ ਬਿਲਕੁਲ ਭੁਪਿੰਦਰ ਸਿੰਘ ਹੋਰੀ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਫੇਕ ਐਨਕਾਊਂਟਰ ਜੋ ਹੋਇਆ, ਜਿਸ ਦੀ ਚਰਚਾ ਜਦੋਂ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਵੱਡੇ ਸਵਾਲ ਚਾਹੇ ਉਹ ਸਰਕਾਰ ਦੇ ਉੱਪਰ ਹੋਣ ਜਾਂ ਫਿਰ ਪੁਲਿਸ ਦੇ ਉੱਪਰ ਹੋਣ, ਉਹ ਚੱਕੇ ਜਾ ਰਹੇ ਨੇ। ਹਾਲਾਂਕਿ ਹੁਣ ਜੋ ਸਵਾਲ ਉੱਠ ਰਹੇ ਨੇ ਉਸ ਦੇ ਵਿੱਚ ਸਰਕਾਰ ਵੀ ਫਸ ਰਹੀ ਹੈ ਤੇ ਪੰਜਾਬ ਪੁਲਿਸ ਵੀ ਫਸ ਰਹੀ ਹੈ, ਪਰ ਜਵਾਬ ਹਜੇ ਤੱਕ ਨਾ ਤਾਂ ਸਰਕਾਰ ਵੱਲੋਂ ਆਇਆ ਤੇ ਨਾ ਹੀ ਪੰਜਾਬ ਪੁਲਿਸ ਵੱਲੋਂ। ਹੁਣ ਦੇਖਣਾ ਹੋਵੇਗਾ ਕਿ ਜਵਾਬ ਕਦੋਂ ਤੱਕ ਆਉਂਦਾ ਹੈ। ਜੇਕਰ ਜਵਾਬ ਨਹੀਂ ਆਉਂਦਾ ਤੇ ਲੋਕਾਂ ਵੱਲੋਂ ਜੋ ਸਵਾਲ ਚੱਕੇ ਜਾਂਦੇ ਨੇ ਉਸ ਦਾ ਨਤੀਜਾ ਕਿਸ ਦਿਨ ਦੇਖਣ ਨੂੰ ਮਿਲਦਾ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜੂ ਗੁਪਤਾ, ਜਲੰਧਰ।